ਸ਼ੇਰਾ ਰਾਊਵਾਲੀਆ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਇਹ ਹੈ ਨੌਜਵਾਨ ਸ਼ੇਰਾ ਰਾਊਵਾਲੀਆ ਜੋ ਕਬੱਡੀ ਪਾ ਰਿਹਾ। ਸਿੰਘ ਨੌਜਵਾਨ, ਚੜ੍ਹਦੀ ਵਰੇਸ ਹੈ ਤੇ ਮੁੱਛ ਫੁੱਟ ਗੱਭਰੂ ਹੈ। ਬਹੁਤ ਸੋਹਣਾ ਗੱਭਰੂ। ਹਰਪ੍ਰੀਤ ਜੀ, ਤੁਹਾਡਾ ਚਹੇਤਾ ਖਿਡਾਰੀ ਹੈ, ਅਕਸਰ ਤੁਸੀਂ ਇਸ ਖਿਡਾਰੀ ਦੀ ਸਿਫਤ ਕਰਦੇ ਹੋ, ਸਿਫਤ ਕਰਨੀ ਬਣਦੀ ਹੈ। ਪਰ ਫਤਿਹਪੁਰੀਆ ਮੈਦਾਨ ਦੇ ਵਿੱਚ ਪੰਮਾ ਚਿੰਬੜਿਆ ਹੋਇਆ ਹੈ ਤੇ ਗੱਲ ਫਿਰ ਮੁਸ਼ਕਲ ਬਣ ਗਈ ਅੱਜ। ਤੇ ਅੱਜ ਹਰਪ੍ਰੀਤ ਜੀ, ਸ਼ੇਰਾ ਨਹੀਂ ਚੱਲ
ਗੱਲ ਨਹੀਂ ਬਣ ਰਹੀ, ਕਿਉਂਕਿ ਚਾਰ ਜੱਫੇ ਖਾਧੇ ਨੇ ਸ਼ੇਰੇ ਨੇ ਅੱਜ ਤੇ 6 ਮੈਚਸ ਦੇ ਵਿੱਚ ਸਿਰਫ 9। ਸੋ ਜਿੰਨੇ ਖਾਧੇ ਨੇ ਅੱਜ, ਅੱਧ ਤੋਂ ਵੱਧ ਤਾਂ ਅੱਜ ਹੀ ਖਾ ਗਿਆ।
ਬਿਲਕੁਲ ਹਰਪ੍ਰੀਤ ਜੀ, ਜਿਵੇਂ ਤੁਸੀਂ ਐਵਰੇਜ ਦੀ ਗੱਲ ਕੀਤੀ ਵੀ 6 ਮੈਚਾਂ 'ਚ 9 ਜੱਫੇ ਲੱਗੇ ਤੇ ਇਸ ਇਕੱਲੇ ਮੈਚ 'ਚ ਚਾਰ ਜੱਫੇ ਲੱਗ ਗਏ ਔਰ ਵਾਕਈ ਅੱਜ ਫਾਰਮ ਦੇ ਵਿੱਚ ਨਹੀਂ। ਤੇ ਉਧਰਲੇ ਪਾਸੇ ਅੰਮ੍ਰਿਤਪਾਲ ਕੱਦੂ ਫਾਰਮ ਦੇ ਵਿੱਚ ਹੈ। ਬਹੁਤ ਤੇਜ਼ ਤਰਾਰ। ਲਓ ਚੱਪਾ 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 ਚਰਖਾ ਚੱਲਿਆ। ਨਜ਼ਾਰਾ ਵੇਖੋ ਕਬੱਡੀ ਦਾ, ਐਨ ਗਰਦਨ ਨੱਪੀ ਹੋਈ ਹੈ ਤੇ ਕੋਈ ਮੌਕਾ ਨਹੀਂ, ਹੂਟਰ ਵੱਜ ਗਿਆ। ਸਰੀ ਸੁਪਰਸਟਾਰ ਦੀ ਟੀਮ ਖੁਸ਼ੀ ਦੇ ਵਿੱਚ ਹੈ ਤੇ ਬਹੁਤ ਸੋਹਣਾ ਪੁਆਇੰਟ ਜਿਹੜਾ ਸਰੀ ਸੁਪਰਸਟਾਰ ਦੀ ਟੀਮ ਦਾ ਖਿਡਾਰੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਕੱਦੂ ਰਸੂਲਪੁਰ ਨੰਬਰ 5 ਓਵਰਆਲ ਹੈਗਾ ਜੀ ਸਟਾਪਰ ਇਸ ਲੀਗ ਦਾ।
ਬਿਲਕੁਲ ਹਰਪ੍ਰੀਤ ਜੀ, ਅੰਮ੍ਰਿਤਪਾਲ ਕੱਦੂ ਜਿਹੜਾ ਹੈ ਉਹਦਾ ਵੀ ਬਿਹਤਰੀਨ ਪ੍ਰਦਰਸ਼ਨ ਹੈ ਤੇ ਹੁਣ ਤੱਕ ਪੰਜਵੇਂ ਸਥਾਨ ਤੇ ਖਿਡਾਰੀ ਨੇ ਜਿਹੜਾ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਹੈ ਤੇ ਪੰਜਵੇਂ ਸਥਾਨ ਤੇ ਚੱਲ ਰਿਹਾ ਹੈ। ਤੇ ਪ੍ਰਨੀਕ ਸਿੰਘ ਪਿੰਕਾ ਜਰਗ ਵਾਲਾ ਬਹੁਤ ਸੋਹਣਾ ਪੁਆਇੰਟ ਲੈ ਕੇ ਮੈਦਾਨ 'ਚ ਵਾਪਸ ਜਾਂਦਾ ਹੋਇਆ। ਨਿਰਵੈਰ ਸਿੰਘ ਘੋਨੀ, ਕਬੱਡੀ ਦਾ ਜਾਦੂਗਰ, ਟੋਰਾਂਟੋ ਯੰਗ ਪੈਂਥਰ ਦੀ ਟੀਮ ਦਾ ਖਿਡਾਰੀ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਤੇ ਕਲਸੀਆਂ ਵਾਲਾ ਇੰਦਰਜੀਤ ਰੋਕਣ ਦਾ ਪੂਰਾ ਯਤਨ ਕਰਦਾ ਹੋਇਆ। ਦੇਖੋ ਨਜ਼ਾਰਾ ਬਹੁਤ ਸੋਹਣਾ ਹੈ, ਦੋਨੋਂ ਐਨ ਜਿਵੇਂ ਕਹਿੰਦੇ ਬਰਾਬਰ ਦੀ ਟੱਕਰ ਹੈ, ਐਨ 20-20 ਦਾ ਮੁਕਾਬਲਾ ਹੈ, ਐਨ 21-21 ਦਾ ਮੁਕਾਬਲਾ ਹੈ ਤੇ ਪੁਆਇੰਟ ਨਿਰਵੈਰ ਸਿੰਘ ਘੋਨੀ ਟੋਰਾਂਟੋ ਯੰਗ ਪੈਂਥਰ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ। 2 ਅੰਕਾਂ ਦੀ ਲੀਡ ਜਿਹੜੀ ਇਸ ਸਮੇਂ ਆਪਾਂ ਵੇਖ ਰਹੇ ਹਾਂ ਵੀ ਟੋਰਾਂਟੋ ਯੰਗ ਪੈਂਥਰ ਦੀ ਟੀਮ ਨੇ ਬਣਾਈ ਹੋਈ ਹੈ ਤੇ ਸਿਕੰਦਰ ਮਾੜੀ ਵਾਲਾ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਟੋਰਾਂਟੋ ਯੰਗ ਪੈਂਥਰ ਜਿਵੇਂ ਪੂਰੀ ਲੀਗ ਦੇ ਵਿੱਚ ਆਪਣਾ ਬਿਹਤਰੀਨ ਪ੍ਰਦਰਸ਼ਨ ਕਰਦੀ ਤੁਸੀਂ ਵੇਖਿਆ ਵੀ ਨਜ਼ਰ ਆਈ ਹੈ। ਸੈਮੀਫਾਈਨਲ ਦੇ ਵਿੱਚ ਵੀ ਬਿਹਤਰੀਨ ਪ੍ਰਦਰਸ਼ਨ ਤੇ ਸੰਦੀਪ ਬੱਸੀਆਂ ਵਾਲਾ ਸਿਕੰਦਰ ਨੂੰ ਰੋਕਣ ਦਾ ਪੂਰਾ ਯਤਨ ਕਰਦਾ ਹੋਇਆ, ਪਰ ਗੱਲ ਜਿਵੇਂ ਪੈਰ ਟਿਕਣ ਦੀ ਹੈ, ਪੈਰ ਨਹੀਂ ਟਿਕ ਰਹੇ ਤੇ ਐਨ ਹੰਦਿਆਂ ਦੇ ਨੇੜੇ ਸੰਘਰਸ਼ ਜਾਰੀ ਹੈ ਤੇ ਪੁਆਇੰਟ ਸਿਕੰਦਰ ਮਾੜੀ ਵਾਲਾ। ਨਾਲ ਦੀ ਨਾਲ ਸੰਦੀਪ ਨੂੰ ਆਖ ਰਹੇ ਵੀ ਜਿਹੜਾ ਖੁੱਲ੍ਹਾ ਹੱਥ ਨਹੀਂ ਮਾਰਨਾ, ਕਿਉਂਕਿ ਗੱਲ ਤੇ ਖੁੱਲ੍ਹਾ ਹੱਥ ਮਾਰਨਾ ਚਪੇੜ ਮਾਰਨ ਵਾਲੀ ਗੱਲ ਹੋ ਜਾਂਦੀ ਹੈ।
ਸਾਨੂੰ ਤਾਂ ਇੱਥੇ ਤੱਕ ਸੁਣੀ ਆਵਾਜ਼ ਚਪੇੜ ਦੀ।
ਬਿਲਕੁਲ, ਕਿ ਚੰਗਿਆੜੇ ਨਿਕਲ ਰਹੇ ਆ ਤੇ ਦੋਨੋਂ ਟੀਮਾਂ ਦੇ ਓਨਰਾਂ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ, ਕਿਉਂਕਿ ਫਾਈਨਲ ਦੇ ਵਿੱਚ ਪੁੱਜਣਾ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਤੇ ਜੱਸਾ ਪਰਸਰਾਮਪੁਰੀਆ ਬਹੁਤ ਸੋਹਣੇ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ। ਇਹ ਹੈ ਸੰਦੀਪ ਦੋਦੇ ਵਾਲਾ। ਸੰਦੀਪ, ਅੰਦਾਜ਼ ਦੇਖੋ ਹਰਪ੍ਰੀਤ ਜੀ, ਹੱਥ ਬੰਨ੍ਹੇ ਹੋਏ ਆ, ਜਿਵੇਂ ਮੱਥਾ ਟੇਕਦਾ ਹੁੰਦਾ, ਮਾਲਕ ਤੋਂ ਸ਼ਕਤੀ ਮੰਗਦਾ ਹੁੰਦਾ, ਕਿਉਂਕਿ ਕੋਈ ਵੀ ਖਿਡਾਰੀ ਰੇਡ ਪਾਉਂਦਾ ਤਾਂ ਹਮੇਸ਼ਾ ਰੱਬ ਨੂੰ ਧਿਆਉਂਦਾ ਹੈ, ਉਸ ਮਾਲਕ ਨੂੰ ਧਿਆਉਂਦਾ ਹੈ ਵੀ ਮਾਲਕਾ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ, ਮੈਨੂੰ ਕਾਮਯਾਬ ਕਰੀਂ। ਸੰਦੀਪ ਦੋਦੇ ਵਾਲਾ ਤੇ ਫਤਿਹਪੁਰੀਆ ਪੰਮਾ ਚੋਰ ਜੱਫੇ ਲਾਉਣ ਦੇ ਵਿੱਚ ਮਸ਼ਹੂਰ ਹੈ, ਬੁੱਚ ਪੱਟਣ ਦੇ ਵਿੱਚ ਮਸ਼ਹੂਰ ਹੈ। ਪਰ ਪੁਆਇੰਟ ਧਾਵੀ ਦੇ, ਪੁਆਇੰਟ ਸੰਦੀਪ ਦੋਦੇ ਦੇ ਹਿੱਸੇ ਜੁੜ ਗਿਆ ਤੇ 34 ਅਤੇ 35 ਅੰਕ ਹੈ। ਮੈਚ ਬਿਲਕੁਲ ਬਰਾਬਰੀ ਤੇ ਚੱਲ ਰਿਹਾ ਹੈ, ਕਦੇ 34, ਕਦੇ 35, ਕਦੇ 33, ਕਦੇ 34। ਐਨ ਖੁੰਡੀਆਂ ਦੇ ਸਿੰਗ ਵਸੇ ਹੋਏ ਹੈ ਤੇ ਪਰਸਰਾਮਪੁਰੀਆ ਜੱਸਾ, ਬਿਹਤਰੀਨ ਅੰਦਾਜ਼ ਹੈ ਤੇ ਵੇਖੋ ਪੁਆਇੰਟ ਧਾਵੀ ਦੇ ਹਿੱਸੇ ਹੈ, ਪੁਆਇੰਟ Toronto young ਪੈਂਥਰ ਦੀ ਟੀਮ ਦੇ ਹਿੱਸੇ ਹੈ। 2 ਅੰਕਾਂ ਦੀ ਲੀਡ, ਕਦੇ 1 ਅੰਕ ਦੀ ਲੀਡ ਲਗਾਤਾਰ ਤੁਸੀਂ ਵੇਖ ਰਹੇ ਹੋ ਵੀ Toronto young ਪੈਂਥਰ ਜਿਹੜੀ ਪਹਿਲੇ ਹਾਫ ਦੇ ਵਿੱਚ ਪਿੱਛੇ ਚੱਲ ਰਹੀ ਸੀ ਤੇ ਦੂਜੇ ਹਾਫ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਉਹਨੇ ਇਸ ਸਮੇਂ ਲੀਡ ਬਣਾਈ ਹੋਈ ਹੈ, ਕਦੇ 1 ਅੰਕ ਨਾਲ, ਕਦੇ 2 ਅੰਕਾਂ ਨਾਲ। ਇਹ ਹੈ ਨੌਜਵਾਨ ਮੈਦਾਨ ਦੇ ਵਿੱਚ ਪਰਨੀਕ ਸਿੰਘ ਪਿੰਕਾ, ਜਰਗ ਪਿੰਡ ਹੈ ਜ਼ਿਲ੍ਹੇ ਲੁਧਿਆਣੇ ਦਾ ਔਰ ਜ਼ਿਲ੍ਹੇ ਲੁਧਿਆਣੇ ਵਾਲੇ ਗੋਲੀ ਦਾ ਸੁਪੁੱਤਰ ਮੈਦਾਨ ਦੇ ਵਿੱਚ ਪਰਨੀਕ ਸਿੰਘ ਪਿੰਕਾ ਪੁਆਇੰਟ ਹਾਸਲ ਕਰਦਾ ਹੋਇਆ।